ਬਾਈ, ਕੀ ਹਾਲ ਆ ਸਾਰੇ ਕਬੂਤਰ ਵਾਲੇ ਭਰਾਵਾਂ ਦਾ? ਲਓ ਵੀਰੇ, ਅੱਜ ਆਪਾਂ ਰਾਏਪੁਰ ਪਹੁੰਚੇ, ਕਿਲਾ ਰਾਏਪੁਰ, ਜੱਸੂ ਵੀਰ ਉਹਨਾਂ ਕੋਲੇ, ਜੰਟ ਉਹਨਾਂ ਕੋਲ, ਤੇ ਆਪਾਂ ਤੁਹਾਨੂੰ ਬਾਈਆਂ ਦੇ ਕਬੂਤਰਾਂ ਸ਼ੌਂਕ ਕਰਾਉਂਦੇ ਆ। ਤੇ ਇੱਧਰ ਬੱਬੂ ਬਾਈ ਫੜੀ ਖੜਾ ਡੱਬਾ। ਬਾਈ, ਕਿਹੜੇ ਕਬੂਤਰਾਂ 'ਚ ਬਾਈ?
ਇਹ ਬਾਈ ਨਿਹੰਗ ਵਾਲਿਆਂ ਚੋਂ ਆ, ਡੱਬਿਆਂ ਚੋਂ, ਦਾੜੀ ਵਾਲਿਆਂ ਚੋਂ।
ਲਓ ਵੀਰੇ, ਨਿਹੰਗ ਵਾਲੇ ਦਾੜੀ ਵਾਲੇ ਕਬੂਤਰਾਂ 'ਚ ਆ ਵੀਰੇ।
ਹਾਂ, ਇਹ ਵੱਡਾ ਬਾਈ ਆਪਣਾ ਪੁਰਾਣਾ ਕਬੂਤਰ ਆ।
ਲਓ ਬਾਈ, ਪੁਰਾਣਾ ਕਬੂਤਰ ਆ ਵੱਡਾ ਵੀਰ ਉਹਨਾਂ ਦਾ।
ਇਹਦੀ ਵੀ ਔਲਾਦ ਆ ਬਾਈ, ਤੇ ਜਿੱਥੇ ਛੱਡੀ ਆ ਬਾਈ ਜਿੱਤੇ ਹੀ ਨੇ।
ਠੀਕ ਆ ਵੀਰੇ। ਬਾ ਠੀਕ ਆ, ਠੀਕ ਆ ਭਰਾ ਮੇਰੇ। ਲਓ ਬਾਈ, ਕਰ ਲਓ ਕਬੂਤਰ ਦਾ ਸ਼ੌਂਕ, ਪੈਰ ਦਿਖਾ ਦੇ ਬਾਈ।
ਲੈ ਵੀਰੇ।
ਲਓ ਵੀਰੇ, ਤੇ ਇੱਧਰ ਜੱਸੂ ਵੀਰੇ ਦੇ ਹੱਥ 'ਚ ਆ।
ਇਹ ਯਾਰ ਆਪਣੇ ਕੋਲ ਕਬੂਤਰ ਆਇਆ ਸੀ ਬਾਈ, ਫੜੇ ਸੀ ਆਪਾਂ ਧਮੋਟ ਵਾਲਿਆਂ ਕਬੂਤਰਾਂ ਦੇ ਗਾਂ।
ਠੀਕ ਆ ਵੀਰੇ, ਆਹ ਧਮੋਟ ਵਾਲੇ ਆ ਵੀਰੇ।
ਉਹਦਾ ਆਪਣੇ ਕੋਲ ਚੰਗੇ ਉੱਡੇ ਨੇ ਇਹ।
ਠੀਕ ਆ, ਠੀਕ ਆ ਵੀਰੇ, ਫੌਜੀ ਵਾਲੇ ਕਬੂਤਰ ਆਏ ਆ ਧਮੋਟ ਵਾਲੇ।
ਵਧੀਆ। ਹਾਂ, ਇਹ ਜਾਂਦੇ ਨਹੀਂ ਇਹ ਮੇਨ ਗੱਲ ਆਪਣੇ ਨਾ।
ਲਓ ਵੀਰੇ, ਇਹਨਾਂ ਦੇ ਆਹ ਕਬੂਤਰ ਨੇ ਵੀਰੇ ਜਿਹੜੇ ਜਾਂਦੇ ਨਹੀਂ। ਵਧੀਆ ਵੀਰੇ ਉਹਨਾਂ ਨੇ ਬਾਜ਼ੀਆਂ ਜਿੱਤੀਆਂ ਨੇ।
ਵਧੀਆ ਰਿਜ਼ਲਟ ਇਹਨਾਂ ਦਾ, ਠੀਕ ਹੈ ਯਾਰ, ਬਹੁਤ ਚੰਗਾ ਰਿਜ਼ਲਟ ਦਿੰਦੇ ਆ।
ਬਹੁਤ ਵਧੀਆ ਰਿਜ਼ਲਟ ਇਹਨਾਂ ਕਬੂਤਰਾਂ ਦਾ ਬਾਈ ਉਹਨਾਂ ਕੋਲ, ਤਾਂਹੀਓ ਆਪਾਂ ਅੱਜ ਆਏ ਕਬੂਤਰ ਦਾ ਸ਼ੌਂਕ ਕਰਾਇਆ ਤੁਹਾਨੂੰ। ਤੇ
ਆ ਇਹਦੀ ਆ।
ਇੱਧਰ ਬੱਬੂ ਕੋਲ ਇੱਕ ਹੋਰ ਕਬੂਤਰ ਆ। ਇਹ ਕਿਹੜਾ ਹੈ ਬਾਈ?
ਆ ਬਾਈ ਸੁੱਖੇ ਵਾਲੇ ਕਬੂਤਰਾਂ ਦਾ,
ਆ ਵੀਰੇ ਸੁੱਖਾ ਜਰਗ।
ਸੁੱਖੇ ਜਰਗ ਵਾਲਿਆਂ ਚੋਂ ਆ।
ਆਹ ਸੁੱਖੇ ਜਰਗ ਵਾਲੇ ਵੀਰੇ ਕਬੂਤਰਾਂ ਚੋਂ।
ਤੇ ਇਹ ਉਹਨਾਂ ਚੋਂ ਆ ਬਾਈ। ਇਹ ਵੀ ਕਬੂਤਰ ਬਾਈ ਬਹੁਤ ਘੱਟ ਜਾਂਦੇ ਆ।
ਠੀਕ ਆ ਵੀਰੇ।
ਤੇ ਲਾਮ ਨੂੰ ਬਹੁਤ ਵਧੀਆ ਕਬੂਤਰ ਨੇ ਬਾਈ ਇਹ।
ਲਓ ਵੀਰੇ, ਕਬੂਤਰ ਵੀ ਦੇਖੋ ਵੀਰੇ, ਬਹੁਤ ਸੋਹਣਾ ਵੀਰੇ, ਸੁੰਦਰ ਕਬੂਤਰ ਆ। ਠੀਕ ਆ ਵੀਰੇ। ਤੇ ਇੱਕ ਆਹ ਕਬੂਤਰ ਹੋਰ ਆ ਬਾਈ।
ਆ ਬਾਈ ਰਾਜਨ ਆ।
ਲਓ ਵੀਰੇ, ਇਹ ਰਾਜਨ ਵਾਲਾ ਕਬੂਤਰ ਆ ਬਾਈ ਉਹਨਾਂ ਕੋਲ।
ਇਹ ਬਾਈ ਐਤਕੀ ਦਾ ਪੱਠਾ। ਤੇ ਇਹ ਜਾਣੀ ਕਿ ਆਪਾਂ ਇਹਦੇ ਜਿੰਨੇ ਪਿਛਲੇ ਸਾਲ ਭੈਣ ਭਾਈ ਛੱਡੇ ਨੇ, ਆਪਣੇ ਕੋਲ ਜਿੱਤੇ ਨੇ ਵੀਰੇ ਸਾਰੇ ਪਿਛਲੇ ਸੀਜ਼ਨ 'ਚ 2024 'ਚ।
ਠੀਕ ਆ ਵੀਰੇ। ਠੀਕ ਆ, ਠੀਕ ਆ। ਠੀਕ ਆ ਜੀ, ਠੀਕ ਆ।
ਤੇ ਇਹ ਐਤਕੀ ਦਾ ਬਾਈ, ਇਹ ਤਿਆਰੀ ਹੈ ਇਹਦੀ ਐਤਕੀ, ਇਹ ਛੱਡਾਂਗੇ ਬਾਈ ਆਪਾਂ ਐਤਕੀ।
ਠੀਕ ਆ ਵੀਰੇ। ਠੀਕ ਆ। ਲਓ ਬਾਈ, ਇੱਕ ਵਾਰੀ ਬਾਈ ਉਹਨਾਂ ਆਪਾਂ ਕਬੂਤਰ ਦਿਖਾ ਦਈਏ ਇਹਨੂੰ। ਵਧੀਆ ਵੀਰੇ ਬਣਾਇਆ ਬਾਈ ਉਹਨਾਂ ਨੇ ਜੁਗਾੜ ਕਬੂਤਰਾਂ ਵਾਲਾ, ਦੇਖੋ ਪੂਰਾ ਵਧੀਆ ਵੀਰੇ ਸ਼ੌਂਕ ਆ ਬਾਈ ਉਹਨਾਂ ਦਾ। ਵਧੀਆ ਬਾਜੀ ਜਿੱਤਦੇ ਨੇ ਵੀਰ ਹੋਣੀ ਕਬੂਤਰ ਸਾਰੇ। ਚੈਨਲ ਨੂੰ ਵੀਰੇ ਕਰ ਲਓ ਸਬਸਕ੍ਰਾਈਬ, ਤੇ ਇੱਦਾਂ ਵੀਰੇ ਹੋਰ ਕਬੂਤਰਾਂ ਤੁਹਾਨੂੰ ਸ਼ੌਂਕ ਕਰਵਾਉਂਦੇ ਰਵਾਂਗੇ ਆਪਾਂ। ਤੇ ਸਾਰੇ ਵੀਰਾਂ ਦਾ ਧੰਨਵਾਦ ਬਾਈ।